ਇਹ ਦੇਖੋ ਜੀ, ਜਗਦੀਪ ਸਿੰਘ, ਇਹ ਮਿਹਨਤ ਕਰਦਾ ਜੀ, ਆਪਣੀ ਸਬਜ਼ੀ ਦਾ ਕੰਮ ਹੈ।
ਪਿੱਛੇ ਖੜੇ ਰਹਿੰਦੇ ਇੱਕ
ਇਹ ਦੇਖੋ, ਟਰੈਕਟਰ ਦੇ ਵਿੱਚ ਖਰਾਬੀ ਆ ਗਈ ਥੋੜ੍ਹੀ ਜੀ। ਇਹ ਇਹਨਾਂ ਦਾ ਪਿਤਾ ਕਰਨੈਲ ਸਿੰਘ, ਇਹ ਵੀ ਬਹੁਤ ਟਾਈਮ ਤੋਂ ਆਪਣਾ ਕੰਮ ਸਬਜ਼ੀ ਦਾ ਚਲਾ ਰਿਹਾ, ਨਾਲ ਆਪਣੇ ਬੇਟੇ ਨੂੰ ਲਾ ਲਿਆ। ਹੱਕ ਸੱਚ ਦੀ ਕਮਾਈ ਕਰਦੇ ਤੇ ਦਿਨ ਰਾਤ ਮਿਹਨਤ ਕਰਦੇ ਆ। ਸਾਫ ਸੁਥਰਾ ਕੰਮ ਹੈ ਇਹਨਾਂ ਦਾ ਤੇ ਵਧੀਆ ਸਬਜ਼ੀ ਹੈ। ਤੇ ਦਿੱਕਤ ਆ ਗਈ ਹੁਣ ਥੋੜ੍ਹੀ ਜਿਹੀ ਟਰੈਕਟਰ ਦੇ ਵਿੱਚ। ਇਹ ਮਿਸਤਰੀ ਹੈ, ਠੀਕ ਆ ਰਿਹਾ ਇਹਨੂੰ। ਤੁਹਾਨੂੰ ਸਬਜ਼ੀਆਂ ਵੀ ਦਿਖਾਉਣੇ ਆ ਜੀ, ਕਿਵੇਂ ਰੱਖਦੇ ਆ, ਟਰੈਕਟਰ ਨਾਲ ਸੈੱਟ ਕਰਿਆ ਕੰਮ ਇਹਨਾਂ ਨੇ। ਆਹ ਦੇਖੋ ਮੁੰਡਾ, ਨੌਜਵਾਨ ਮੁੰਡਾ, ਅੱਜ ਕੱਲ੍ਹ ਕਹਿੰਦੇ ਕੰਮ ਨਹੀਂ, ਦਿਨ ਰਾਤ ਮਿਹਨਤ ਕਰਦੇ ਆ, ਬਹੁਤ ਵਧੀਆ ਕੰਮ ਹੈ ਇਹਨਾਂ ਦਾ। ਆਹ ਦੇਖੋ ਜੀ, ਹੁਣ ਤੁਹਾਨੂੰ ਦਿਖਾਉਣੇ ਆ ਸਬਜ਼ੀਆਂ। ਆਹ ਦੇਖੋ ਜੀ, ਗੰਢੇ ਤਾਜ਼ੇ, ਕੱਦੂ ਹੋ ਗਈ, ਹਰੀ ਮਿਰਚ ਹੋ ਗਈ, ਨਿੰਬੂ ਹੋ ਗਏ, ਖੀਰਾ ਹੋ ਗਿਆ।
ਆ ਗਿਆ ਨਾ।
ਆਓ ਜੀ, ਦਿਓ ਸਬਜ਼ੀ, ਇਹਦੇ ਤੁਹਾਡੇ ਕਸਟਮਰ ਆ ਗਏ। ਆਹ ਦੇ ਦਿਓ ਸਬਜ਼ੀ।
ਲੈ ਬੋਲੀ ਵੀ ਤੇ ਕੱਦੂ ਦੀ ਪਾਉਣਾ ਕਿਲੋ।
ਦੇਖੋ ਗਾਹਕ ਆ ਗਏ। ਵਧੀਆ ਕੰਮ ਹੈ ਜੀ, ਪੂਰੀ ਮਿਹਨਤ ਹੈ ਤੇ ਆਪਦੀ ਕਮਾਈ ਵੀ ਕਰਦੇ ਤੇ ਸਮਾਨ ਮਾਲ ਵਧੀਆ ਰੱਖਦੇ, ਸਬਜ਼ੀ ਤਾਜ਼ੀ। ਜਗਦੀਪ ਸਿੰਘ ਦੇਖੋ ਸਬਜ਼ੀ ਪਾ ਰਹੇ ਨੇ ਹੁਣ। ਜਗਦੀਪ, ਕੀ ਰੇਟ ਚੱਲ ਰਿਹਾ ਕੱਦੂ ਹੁਣ?
ਕੱਦੂ ਚਾਲੀ ਰੁਪਏ ਜੀ।
ਚਾਲੀ ਚੱਲ ਰਿਹਾ ਹੁਣ। ਫਿਰ ਪੂਰੀ ਸ਼ਾਰਟੇਜ ਆ ਸਬਜ਼ੀ ਦੀ, ਹੈ ਨਾ?
ਹਾਂ, ਸ਼ਾਰਟ ਦਾ ਕੰਮ ਜੀ।
ਪਾਣੀ ਵੀ ਹੈ ਨਹੀਂ ਹੁਣ ਨਹਿਰਾਂ 'ਚ ਤੇ ਬਾਕੀ ਹੁਣ ਗਰਮੀ ਸ਼ੁਰੂ ਹੋ ਗਈ, ਇੱਕ ਵਾਰੀ ਸ਼ਾਰਟੇਜ ਹੋਊ, ਮਹੀਨਾ ਸ਼ਾਰਟੇਜ ਰਹੂਗੀ ਅਸਲ 'ਚ ਪੂਰੀ ਕਿ ਜ਼ਿਆਦੇ।
ਹਾਂ, ਬਸ ਆਹ ਫਿਰ ਕੰਡ ਕੁੰਡ ਜੀ ਦਾ ਕਰਕੇ ਆ ਨਾ, ਕਿਨਾਂ ਤਾਂ ਬੱਲਾਂ ਰੋਕਣਗੀਆਂ।
ਅੱਛਾ ਅੱਛਾ। ਤੁਸੀਂ ਫਿਰ ਸਵੇਰ ਚਾਰ ਵਜੇ ਚੱਲਦੇ ਹੋ ਘਰੋਂ?
ਹਾਂਜੀ ਹਾਂਜੀ, ਚਾਰ ਵਜੇ।
ਡੇਲੀ ਚਾਰ ਵਜੇ ਉੱਠ ਕੇ ਮੰਡੀ ਜਾਂਦੇ ਹੋ, ਫਿਰ ਸਬਜ਼ੀ ਵੇਚ ਵੇਚਦੇ ਹੋ ਸਾਰਾ ਦਿਨ, ਰਾਤ ਨੂੰ ਘਰੇ ਜਾਂਦੇ ਹੋ।
ਕਿੰਨੀ ਕਰ ਦਈਏ ਮਾਮੇ?
ਬਹੁਤ ਵਧੀਆ ਕੰਮ ਹੈ।
ਦਸ ਕਿਲੋ ਬਹੁਤ।
ਸਬਜ਼ੀ ਤੁਹਾਡੀ ਤਾਜ਼ੀ ਹੁੰਦੀ ਹੈ, ਸਾਰੇ ਕਹਿੰਦੇ ਵੀ ਤਾਜ਼ੀ ਸਬਜ਼ੀ ਹੁੰਦੀ ਹੈ ਵਧੀਆ। ਆਹ ਦੇਖੋ ਬਜ਼ੁਰਗ ਸਬਜ਼ੀ ਲੈ ਰਹੇ ਆ। ਸਾਰੇ ਭਾਲਦੇ ਆ ਤੁਹਾਨੂੰ ਫਿਰ ਵੀ ਕਿੱਧਰ ਗਿਆ ਕੈਲੀ ਦਾ ਟਰੈਕਟਰ ਆ, ਉੱਥੇ ਹੀ ਲੈਣੀ ਹੈ। ਬਹੁਤ ਵਧੀਆ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ।